ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਇੱਕ ਜਿਹੜੀ ਝੋਟੀ ਤਾਜੀ ਬਿਲਕੁਲ ਸੂਈ ਸਵਾਈ ਤੇ ਇੱਕ ਜਿਹੜੀ ਵੱਛੀ ਜਿਹੜੀ ਆਪਾਂ ਤੁਹਾਨੂੰ ਗੱਭਣ ਵਿਖਾਉਣੀ ਆ। ਤੇ ਜੋੜਾ ਝੋਟੀਆਂ ਦਾ ਰਾਤੀ ਆਇਆ ਆਪਣੇ ਕੋਲ ਇੱਥੇ ਮਨੇਰੇ ਪਹੁੰਚਿਆ ਵਾ। ਤੇ ਇੱਕ ਜਿਹੜੀ ਤੋਕੜ ਗੱਭਣ ਸਪੈਸ਼ਲ ਦਿਖਾਉਣੀ ਆ, ਤੋਕੜ ਗੱਭਣ ਵੀ ਲਿਆਂਦੀ ਆ। ਤੇ ਇੱਕ ਜਿਹੜੀ ਆਪਾਂ ਬਿਲਕੁਲ ਤਾਜੀ ਸੂਈ ਸਵਾਈ ਆ 15-16 ਕਿਲੋ ਵਾਲੀ ਝੋਟੀ। ਤੇ ਬਾਕੀ ਸਰਪੰਚ ਹੋਰਾਂ ਨਾਲ ਕਰਦੇ ਆ ਗੱਲਬਾਤ, ਲੈਂਦੇ ਆ ਡਿਟੇਲ ਕੱਲੀ ਕੱਲੀ ਦੀ। ਤੇ ਮਾਲ ਇਦਾਂ ਹੀ ਆਉਂਦਾ ਜਾਂਦਾ ਰਹੇਗਾ ਜੀ ਆਪਣੇ ਕੋਲ 24 ਘੰਟੇ ਜਿਹੜੀਆਂ ਆਪਣੇ ਕੋਲ ਮਤਲਬ ਵੈੜਾਂ ਤੇ ਝੋਟੀਆਂ ਜਿਹੜੀਆਂ ਬਿਲਕੁਲ ਆਪਣੇ ਫਾਰਮ ਤੇ ਰਹਿਣਗੀਆਂ। ਤੇ ਸਰਪੰਚ ਹੋਰਾਂ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਸਰਪੰਚ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ। ਸਾਰੇ ਵੀਰ ਭਰਾ ਠੀਕ ਠਾਕ ਹੋਣਗੇ।
ਹਾਂਜੀ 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 ਹਾਂਜੀ।
16 ਤਰੀਕ, ਤਰੀਕ ਦੱਸਣ ਦਾ ਵੀ ਜੀ ਮਤਲਬ ਹੈ ਵੀਡੀਓ ਵਿੱਚ ਚੈੱਕ ਕਰ ਲਿਆ ਕਰੋ ਵੀ ਕਿੰਨੀ ਤਰੀਕ ਦੀ।
ਕਿੰਨੀ ਤਰੀਕ ਦੀ ਆ।
ਉਹ ਕਈ ਵੀਰ ਨਾ ਕਸਟਮਰ ਇਹੋ ਜਿਹੇ ਆਪਣੇ ਸੱਜਣ ਭਰਾ ਚਲੋ, ਉਹ ਮਤਲਬ ਪਿਛਲੀਆਂ ਵੀਡੀਓ ਵੇਖ ਕੇ ਫੋਨ ਕਰੀ ਜਾਂਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਵਿੱਚ ਵੀਡੀਓ ਦਾ ਤਰੀਕ ਜ਼ਰੂਰ ਨੋਟ ਕਰ ਲਿਆ ਕਰੋ।
ਹਾਂਜੀ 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 ਹਾਂਜੀ।
ਮਤਲਬ ਕੋਈ ਵੀ ਆਪਣੀ ਵੀਡੀਓ ਅਪਲੋਡ ਹੁੰਦੀ ਨਾ, ਮਸਾਂ ਤਿੰਨ ਕੁ ਦਿਨ ਮੰਨ ਕੇ, ਮਤਲਬ ਜਿੱਦਾਂ 20 ਨੂੰ 16 ਨੂੰ ਵੀਡੀਓ ਪਈ, 20 ਤੋਂ ਪਹਿਲਾਂ ਪਹਿਲਾਂ ਮਾਲ ਸਾਰਾ ਸੇਲ ਹੋ ਜਾਂਦਾ।
ਸੇਲ ਹੋ ਜਾਂਦਾ ਵਾ।
ਆਪਣਾ ਮਾਲਕ ਦੀ ਕਿਰਪਾ, ਇੱਕ ਦੋ ਦਿਨਾਂ ਮਾਲ ਸਾਰਾ ਸੇਲ ਹੁੰਦਾ। ਵੀਡੀਓ ਜ਼ਰੂਰ ਵੇਖਿਆ ਕਰੋ। ਫੋਨ ਲਾਓ, ਉਹ ਆਪਾਂ ਨੂੰ ਕੋਈ ਨਾਰਾਜ਼ਗੀ ਨਹੀਂ ਹੈਗੀ, Welcome ਜੀ ਆਇਆਂ ਨੂੰ।
ਹਾਂਜੀ ਹਾਂਜੀ। ਹਾਂ। ਹਾਂਜੀ ਹਾਂਜੀ ਹਾਂਜੀ।
ਬਾਕੀ ਜਿਹੜਾ ਫੋਨ ਮਤਲਬ ਚੀਜ਼ ਵੇਖੀ ਹੁੰਦੀ ਹੈ ਜੀ।
ਹਾਂਜੀ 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 ਹਾਂਜੀ।
16 ਤਰੀਕ, ਦੂਜਾ ਮਹੀਨਾ, 2025, ਦਿਨ ਐਤਵਾਰ, ਤੇ ਦੁਪਹਿਰੇ ਦਾ ਸਮਾਂ ਕੋਈ 12 12:30 ਵਜੇ ਦਾ।
ਤੇ 2025 ਐਤਵਾਰ। ਹਾਂਜੀ ਹਾਂਜੀ ਹਾਂਜੀ।
ਆਪਣੇ ਫਾਰਮ ਤੇ ਰਾਤੀ ਦੋ ਝੋਟੀਆਂ ਆਈਆਂ ਸੀ।
ਹਾਂਜੀ ਹਾਂਜੀ ਹਾਂਜੀ।
ਇੱਕ ਝੋਟੀ ਤੇ ਆਉਂਦਿਆਂ ਸੇਲ ਹੋ ਗਈ ਆਪਣੇ ਮਾਲਕ ਦੀ ਕਿਰਪਾ ਨਾਲ।
ਹਾਂਜੀ ਹਾਂਜੀ ਹਾਂਜੀ।
ਉਹ ਵਿੱਚ ਤੋਕੜ ਗੱਭਣ ਦੇ ਗਏ ਆ।
ਅੱਛਾ ਜੀ।
ਤੇ ਇੱਕ ਝੋਟੀ ਆਪਣੇ ਫਾਰਮ ਤੇ ਖੜੀ ਆ, ਇੱਕ ਵੱਛੀ ਬੜੀ ਚੰਗੀ ਖੜੀ ਆ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਓ, ਕਿਉਂਕਿ ਆਪਣੇ ਕੋਲ ਬਹੁਤ ਜ਼ਿਆਦਾ ਚੰਗੀ ਝੋਟੀ ਖੜੀ ਆ ਤੋਕੜ ਗੱਭਣ, ਜਿਹੜੀ 5 ਮਹੀਨੇ ਦੀ ਗੱਭਣ ਕਹਿ ਕੇ ਉਹਨਾਂ, ਵੇਖੋ ਚੈੱਕ ਤੇ ਕਰਾਵਾਂਗੇ, ਉਹਦਾ ਡਾਕਟਰ ਨੂੰ ਫੋਨ ਕੀਤਾ ਆ, ਸ਼ਾਇਦ ਆ ਹੀ ਜਾਣ।
ਹਾਂਜੀ ਹਾਂਜੀ ਹਾਂਜੀ। ਜ਼ਰੂਰ। ਹਾਂਜੀ ਹਾਂਜੀ ਹਾਂਜੀ। ਠੀਕ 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 ਹੈ।
5 ਮਹੀਨੇ ਦੀ ਗੱਭਣ ਕਹੀ ਉਹਨਾਂ ਤੇ 5 ਕਿਲੋ ਮੰਨ ਕੇ ਦੁੱਧ ਲਾਓ, ਉਹਦੀ 4.5 ਮੰਨ ਕੇ ਲਗਾਓ, 4.5 5 ਕਿਲੋ, ਠੀਕ ਹੈ।
ਮੱਛ 4.5 ਕਿਲੋ ਦੁੱਧ।
ਕੋਈ ਇਹ ਨਹੀਂ ਕਵਾਂਗੇ 5 ਹੋਏ ਤਾਂ 8 ਨਿਕਲੂਗਾ, 5 ਦਾ ਹੋਊਗਾ ਤੇ ਤੁਸੀਂ 4.5 ਮੰਨ ਕੇ ਲੈ ਜਾਓ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਅਸੀਂ ਚੀਜ਼ ਨੂੰ ਵਧਾ ਕੇ ਨਹੀਂ ਕਹਿੰਦੇ, ਘਟਾ ਕੇ ਹੀ ਕਹਿੰਦੇ ਆ।
ਘਟਾ ਕੇ ਕਹਿੰਦੇ ਆ।
ਤੇ ਬਾਕੀ ਆਉਣ ਵਾਲੇ ਦਿਨਾਂ ਵਿੱਚ ਫੇਰ ਨਵਾਂ ਲੋਡ ਤੁਹਾਨੂੰ ਆਏਗਾ। ਥੋੜਾ ਸੂਏ ਦਾ ਮਤਲਬ ਘਟਿਆ ਵਾ।
ਹਾਂਜੀ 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 ਹਾਂਜੀ।
ਤੇ ਝੋਟੀਆਂ ਨਾਲ ਕਰਾਉਂਦੇ ਆ ਦਰਸ਼ਨ ਤੇ ਨਾਲ ਕਰਨੀ ਗੱਲਬਾਤ।
ਝੋਟੀ
ਆਓ।
ਲਓ ਜੀ, ਆਪਾਂ ਸ਼ੁਰੂ ਅੱਜ ਕਿੱਧਰੋਂ ਕਰ ਲਈਏ ਜੀ?
ਸ਼ੁਰੂਆਤ ਜਿਹੜੀ ਨਾ ਐਸੇ ਕੱਟੀ ਤੋਂ ਕਰਾਂਗੇ ਪਹਿਲਾਂ।
ਲਓ ਜੀ ਝੋਟ।
ਤੋਕੜ ਗੱਭਣ ਐਂਡ ਤੇ ਵਿਖਾ ਲਾਂਗੇ, 2 ਨੰਬਰ ਤੇ ਵੱਛੀ ਵਿਖਾ ਲਾਂਗੇ, 3 ਨੰਬਰ ਤੇ ਮੈਂ ਤੋਕੜ ਗੱਭਣ ਵਿਖਾ।
ਹਾਂਜੀ। ਤੋਕੜ ਗੱਭਣ ਦਿਖਾਉਣੀ ਆ। ਲਓ ਜੀ।
ਪਹਿਲਾ ਸੂਆ, ਚਾਰ ਦੰਦ, ਕੱਟੀ ਨੂੰ ਸਿੰਗ ਕੁਆਲਿਟੀ ਵੇਖ ਲਓ ਕਿਹੜਾ ਲੱਗਾ, ਰੀਜਨਲ ਸਿੰਗ ਆ,
ਲਓ ਜੀ, ਟੌਪ ਕਲਾਸ ਆ ਗਈ ਜੀ।
Top class. ਇਹਦੇ ਚਾਰ ਚੁਫੇਰੇ ਨਾੜਾਂ ਵਿਖਾ ਲਓ, ਕੱਟੀ ਨੂੰ ਥਣ ਵਿਖਾ ਲਓ ਕਿਹੜਾ ਲੱਗਾ, ਮੁੱਠੀ ਵਿੱਥੀ ਵਿੱਥੀ ਆ ਥਣ ਵੇਖੋ।
ਤੇ ਬਾਕੀ ਲਓ ਜੀ।
ਜਮਾ ਖੋਲ ਕੇ ਤੋਰ ਕੱਟੀ,
ਲਓ ਜੀ, ਖੋਲ ਗਿਆ ਇੱਧਰ ਨੂੰ ਤੋਰੀ ਜੋਬਨ। ਲਓ ਜੀ, ਅਡਰ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੋ।
ਜਮਾ ਖੋਲ ਕੇ ਤੋਰ ਕੱਟੀ।
ਤੇ ਬਾਕੀ ਇਹ ਆ ਵੀ ਜਿਹੜੀ ਥਣ ਜਿਹੜਾ ਲੱਗਾ ਬਿਲਕੁਲ ਨੋਕ ਵਾਲਾ ਥਣ ਲੱਗਾ,
10 ਤੋਂ 12 ਦਿਨ ਦੀ ਸੂਈ ਆ, ਕੱਟਾ ਇਹਦੇ ਮਗਰ ਆ।
ਜੈਡ ਬਲੈਕ ਆ ਗਈ ਜੀ ਕੱਟਾ।
ਮੈਂ ਨਾ ਨਾਗ ਵਰਗੀ ਕਾਲੀ ਨਾਗ ਵਰਗੀ ਵੇਖੋ,
ਲਓ ਜੀ, ਝੋਟੀ ਅਸੀਂ ਤੋੜ ਕੇ ਤੁਹਾਨੂੰ ਦਿਖਾ ਦਈਏ। ਵੇਖੋ ਜੀ, ਅਡਰ ਦੀ ਕੁਆਲਿਟੀ ਤੁਸੀਂ ਆਪ ਹੀ ਦੇਖ ਸਕਦੇ ਵੀਡੀਓ ਦੇ ਵਿੱਚ।
ਵੱਡੀ ਫੁੱਲ ਝੋਟੀ।
ਤੇ ਫੁੱਲ ਸਾਈਜ਼ ਨੂੰ ਕਹਿੰਦੇ ਨੇ ਜੈਡ ਬਲੈਕ।
ਹਾਂ,
ਬਾਕੀ ਸਿੰਗ ਸੁੰਗ ਦੀ ਕੁਆਲਿਟੀ ਤੇ ਬਿਲਕੁਲ ਐ ਜਿਹੜਾ ਰੁਪਈਆ ਵੀ ਨੀ ਲੰਘਦਾ ਸਿੰਗ ਥਣੀ।
ਇਹਦੇ ਨਾੜਾਂ ਵਿਖਾ ਲਓ ਪਰਲੇ ਪਾਸੇ ਅੱਡਰ ਤੇ ਕਿੱਦਾਂ।
ਲਓ ਜੀ, ਅਡਰ ਤੁਹਾਨੂੰ ਚਾਰ ਚੁਫੇਰਾ ਦਿਖਾਲਦੇ ਆ ਤੇ ਬਿਜਲੀ ਘਰ ਹੀ ਬਣਿਆ ਅਡਰ ਤੇ, ਖਿਲਾਰਦੇ ਇੱਥੇ ਮਾੜੀ ਜੀ।
ਚਾਰ ਦੰਦ ਕੱਟੀ ਦੀ ਸਫਾਈਆਂ ਨਹੀਂ ਹੁੰਦੀਆਂ ਇਹਨਾਂ ਦੀਆਂ।
ਲਓ ਜੀ, ਲਓ ਜੀ, ਚੈੱਕ ਕਰ ਸਕਦੇ ਜੀ ਨਾੜਾ। ਲਓ ਜੀ, ਗੱਲ ਫੇਰ ਉੱਥੇ ਆ ਜਾਂਦੀ ਆ ਜੀ, ਝੋਟੀ ਟੌਪ ਕਲਾਸ ਤੇ ਨਾੜਾਂ ਨੂੜਾਂ ਬਹੁਤ ਅਡਰ ਤੇ। ਤੇ ਬਾਕੀ ਇਹ ਵੀ ਨੋਕ ਵਾਲਾ ਥਾਂ, ਜਿਹਨੂੰ ਨੋਕ ਵਾਲਾ ਕਹਿੰਦੇ ਨੇ। ਤੇ ਲੈ ਆ ਬਾਈ ਉੱਥੇ ਫਿਰ ਮੇਰਾ ਵੀਰ।
ਮੈਂ ਨਾ ਸੁਪਰਸਟਾਰ ਚੈਂਪੀਅਨ ਕੱਟੀ ਆ ਇਹ।
ਹਾਂਜੀ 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 ਹਾਂਜੀ। ਤੇ ਲਓ ਜੀ, ਅਡਰ ਤੁਸੀਂ ਇੱਕ ਵਾਰੀ ਫੇਰ ਚੈੱਕ ਕਰ ਸਕਦੇ ਜੋ, ਨਾੜਾਂ ਨੂੜਾਂ ਤੁਹਾਨੂੰ ਦਿਖਾਤੀਆਂ ਤੇ ਚਵਾ ਜਿਹੜਾ 100 ਚੋਂ 100 ਹੀ ਆ, ਬਿਲਕੁਲ ਜੈਡ ਬਲੈਕ ਜੀ।
ਚਵਾ ਦੀ ਮੈਂ ਮਾੜੀ ਲੈਣੀ ਨਹੀਂ ਬਾਈ ਜੀ। ਵੇਖੋ ਕਿੱਥੇ ਕਿੱਥੇ ਥਣ ਕੱਟੀ ਨੂੰ ਖੜਾ ਵਾ ਕਰਮ ਵਾਲੀ ਨੂੰ।
ਲਓ ਜੀ,
ਪਹਿਲਾ ਸੂਆ, ਨਾਗ ਵਰਗੀ ਕਾਲੀ, ਜਮਾ ਜੈਡ ਬਲੈਕ ਆ। ਵੇਖੋ ਅੰਚਲ ਵੇਖੋ ਕੱਟੀ ਨੂੰ, ਅਜੇ ਨਾ ਟਾਈਮ ਨਹੀਂ ਕੁਝ ਵੀ ਆ ਸਾਹਮਣੇ ਨੂੰ ਕੱਟੀ।
ਹਾਂਜੀ ਹਾਂਜੀ। ਲਓ ਜੀ, ਤੇ ਬਾਕੀ ਦੁੱਧ ਸਰਪੰਚੀ?
ਦੁੱਧ ਨਾਲ ਰਾਤੀ ਆਈ ਆ।
ਹਾਂਜੀ,
ਦੁੱਧ ਇਹਨੂੰ ਮੰਨ ਕੇ ਲਓ ਤੁਸੀਂ ਅੱਜ ਦੀ ਡੇਟ ਵਿੱਚ 12 13 ਕਿਲੋ ਮੰਨ ਕੇ ਲਓ, 15 ਤੋਂ ਪਲੱਸ ਹੀ ਕੱਟੀ ਦੁੱਧ ਦਊਗੀ ਸਾਡੀ।
12 ਤਾਂ। ਹਾਂਜੀ,
ਦਊਗੀ ਦੁੱਧ ਜੋ ਚੁੱਕ ਕੇ ਪਤਾ 15 ਤੋਂ ਪਲੱਸ ਦੁੱਧ ਦਊਗੀ ਕੱਟੀ।
ਹਾਂ, ਮਤਲਬ ਅੱਜ ਆਪਾਂ 12 ਕਿਲੋ ਮੰਨ ਕੇ ਚੱਲੀਏ।
ਪਤਾ ਕਿਉਂ? ਵੇਖੋ ਅੱਜ ਪੈੜੇ ਜਾਈ ਆ, ਕਹਿ ਨੂੰ ਅੱਜ ਨੂੰ 16 17 ਕਹਿ ਦਨੇ ਆ, ਪਰ
ਹਾਂਜੀ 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 ਹਾਂਜੀ
ਜੀ ਝੋਟੀ ਦੁੱਧ ਹੈਗੀ ਆ 15 16 ਕਿਲੋ ਵਾਲੀ, ਪਰ ਅੱਜ ਇਹਨੂੰ ਅਸੀਂ ਜਿਹੜਾ ਨਾ ਦੁੱਧ 12 13 ਕਿਲੋ ਮੰਨ ਕੇ ਕਵਾਂਗੇ।
ਹਾਂਜੀ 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 ਹਾਂਜੀ
ਕੱਟੀ ਚੰਗੀ ਬੜੀ ਆ, ਨਸਲ ਬੜੀ ਆ, ਜਾਤ ਬੜੀ ਆ, ਕੁਆਲਿਟੀ ਬੜੀ ਆ, ਜੈਡ ਬਲੈਕ ਥਣ ਲੇਵਾ ਨਹੀਂ ਆ ਕੱਟੀ ਨੂੰ ਮਿਲਦਾ, ਤੇ ਜੇ ਥਣ ਲੇਵਾ ਮਿਲ ਜੇ ਸਿੰਗ ਨਹੀਂ ਮਿਲਦਾ, ਸਿੰਗ ਮਿਲ ਜੇ ਤੇ ਆਹ ਸਰੀਰ ਦਾ ਢਾਂਚਾ ਨਹੀਂ ਮਿਲਦਾ।
ਹਾਂਜੀ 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 ਹਾਂਜੀ। ਲਓ ਜੀ, ਸਿੰਗ ਨਹੀਂ ਮਿਲਦਾ, ਢਾਂਚਾ ਨਹੀਂ ਮਿਲਦਾ, ਮਤਲਬ ਸਾਰੀਆਂ ਬਰੀਕੀਆਂ ਵਾਲੀ ਸਿੰਗਲ ਹੱਡੀ ਵਾਲੀ, ਇਹ ਚੈੱਕ ਕਰ ਸਕਦਾ ਕੋਈ ਆਣ ਕੇ।
ਸਾਰੇ ਪਾਸਿਓਂ 100 ਦੇ 100 ਗਾਰੰਟੀ ਗੁਣਾ ਬਰੀਕੀਆਂ ਵਾਲੀ।
ਤੇ ਬਾਕੀ ਇਹ ਵੀ ਵੇਖੋ ਜੀ, ਆਪਾਂ ਮੇਨ ਗੱਲ ਬਾਰ-ਬਾਰ ਮਤਲਬ ਵੀਡੀਓ ਬਣਾਉਣ 'ਚ ਚਲੋ ਬਾਰ-ਬਾਰ ਕਹਿਣ ਦਾ ਮੌਕਾ ਨਾ ਦਿਆ ਕਰੋ।
ਇਹਨੂੰ ਇੱਕ ਜਮਾ ਮੜੀ ਪਰਲੇ ਪਾਸੇ ਅੰਚ ਤੇ ਨਾੜਾ ਵਿਖਾ ਲਓ,
ਬਾਕੀ ਇਹ ਵੀ ਤਸੱਲੀ ਕਰੋ ਆਣ ਕੇ, ਚਾਰ ਟਾਈਮ, ਪੰਜ ਟਾਈਮ।
ਆ ਵੇਖੋ ਕੱਟੀ ਨੂੰ ਜੋਸ਼ ਵੇਖੋ।
ਲਓ ਜੀ, ਪੰਜ ਟਾਈਮ ਤਸੱਲੀ ਕਰੋ ਜੀ, ਕਹਿੰਦਾ ਨਹੀਂ ਕੋਈ ਭਾਰੇ। ਆਪਾਂ ਇਹ ਇੱਕੋ ਫਾਰਮ ਹੈ ਜਿਹੜਾ Sarpanch farm, ਜਿੱਥੇ ਤਸੱਲੀਆਂ ਵਾਲਾ ਅੱਡਾ, ਬਿਲਕੁਲ ਵੀ ਤਸੱਲੀ ਕਰਕੇ ਖੜੋ। ਕਿਉਂ ਜੋਬਨ?
ਹਾਂਜੀ ਹਾਂਜੀ।
ਇਹਨੂੰ ਇੱਕ ਪੁੱਤ ਇਹਨੂੰ ਕੱਟੀ ਨੂੰ
ਲਓ ਜੀ, ਤੇ ਟੌਪ ਕਲਾਸ ਤੇ ਬਾਕੀ ਇਹ ਵੀ 12 ਕਿਲੋ ਆ, ਜੋ ਤੁਹਾਨੂੰ ਕਹਿਣਾ ਵਾ ਨਿਕਲੂ ਉਹੋ ਹੀ। ਤੇ 12 ਕਿਲੋ ਤਿਆਰ ਹੈ ਤੇ 15 ਕਿਲੋ ਦੀ ਓਟ ਨਾਲ ਝੋਟੀ ਦਿੱਤੀ ਜਾਊਗੀ।
ਵੇਖੋ ਜੀ, ਪਹਿਲਾ ਸੂਆ ਇਹ ਕੱਟੀ ਨੂੰ ਨਾ ਕਹਿਣ ਨੂੰ ਨਾ 16 17 ਵੀ ਕਹਿੰਦੇ ਆ, ਕੋਈ ਡਰਦੀ ਸੀ ਕੱਟੀ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਕਹਿਣ ਨੂੰ 16 16 17 ਵੀ ਕਹਿ ਦਈਏ, ਕਹਿਣ ਦਾ ਨਹੀਂ ਕੋਈ ਫਾਇਦਾ।
ਥੋੜਾ ਕੈਮਰੇ ਤੋਂ ਡਰਦੀ।
ਵੇਖੋ ਕੱਟੀ ਨੂੰ ਅੰਚਲ ਇਧਰੋਂ ਵਿਖਾ ਲਓ, ਲੇਵਾ ਦਾ ਹੁਣ ਨਾੜਾ ਨਾੜਾ ਵਿਖਾ ਲਓ ਜੋਸ਼
ਹਾਂਜੀ। ਲਓ ਜੀ, ਬਿਜਲੀ ਘਰ ਹੀ ਬਣਿਆ ਭਾਜੀ। ਤੇ ਬਾਕੀ ਮਿਲਕ ਪੈਂਟ
ਤੇ ਥਾਣ ਵੇਖ ਲਓ, ਕੱਲਾ ਕੱਲਾ ਪਿਆ, ਟਾਈਮ ਨਹੀਂ ਕੁਝ ਵੀ ਆ। ਤੇ ਸਿੰਗ ਕੁਆਲਿਟੀ ਵੇਖੋ, ਕੱਟੀ ਚੈਂਪੀਅਨ ਹੀ ਆ।
ਚੈਂਪੀਅਨ। ਤੇ
ਤੇ ਇਹ ਨਾ ਕੋਈ ਛੋਟੀ ਸਮਝੇ, ਵੱਡੀ ਫੁੱਲ ਤੇ ਐ ਨਾਗ ਵਰਗੀ ਕਾਲੀ ਆ, ਇੱਕ ਵਾਲ ਨਹੀਂ ਉੱਚੇ ਚਿੱਟਾ ਹੈਗਾ।
ਦੇਣੀ ਕਿੰਨੇ ਦੀ ਸਰਪੰਚੀ?
ਅੱਜ ਬਸ ਮੁੱਲ ਜਿਹੜੇ ਜਾਇਜ਼ ਹੀ ਕਰਨੇ ਆ।
ਬਿਲਕੁਲ ਜੀ, ਆ ਜਾ ਜਾ।
ਜੇ ਅਸੀਂ ਵੀ ਹਰਿਆਣੇ ਲੈਣ ਜਾਣਾ ਵਾ, ਅਸੀਂ ਕਿਸੇ ਦੀ ਗੱਲ ਨਹੀਂ ਕਰਦੇ, ਆਪਣੀ ਗੱਲ ਕਰ, ਅਸੀਂ ਵੀ ਹਰਿਆਣੇ ਲੈਣ ਜਾਣੀ ਮੱਝ, ਸਾਨੂੰ ਇਹਦੇ ਨਾਲ ਦੀ ਮਹੀਂ ਸਾਨੂੰ ਪਤਾ ਰੇਟ ਤੇ ਨਹੀਂ ਮਿਲਣੀ।
ਹਾਂਜੀ ਹਾਂਜੀ ਹਾਂਜੀ
ਹੁਣ ਅੱਗੇ ਨਾਲੋਂ ਰੇਟ ਜਿਹੜੇ ਅਪ ਹੋ ਗਏ ਥੋੜੇ ਜਿਹੇ।
ਹਾਂਜੀ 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 ਹਾਂਜੀ।
ਮੁੱਲ ਕਰਾ ਲਓ ਇਹਦਾ 70 ਕਰਾ ਲਓ, 60 ਕਰਾ ਲਓ, 1.5 ਲੱਖ ਦੀ ਕੱਟੀ ਦੇ ਦਿਆਂਗੇ ਜੋ, 1.5 ਲੱਖ ਦੀ ਦੇ ਦਿਆਂਗੇ ਕੱਟੀ।
1.5 ਲੱਖ ਦੀ ਹੋ ਜੂ ਮਾਨਤਾ ਨਾ।
ਮਾਨਤਾਨ ਕਰ ਦਾਂਗਾ, ਪਰ ਚੈਂਪੀਅਨ ਝੋਟੀ ਜਿੰਨੀ ਵੀ ਹੈਗੀ, ਸਿਰ ਤੋਂ ਲੈ ਕੇ ਪੈਰਾਂ ਤੱਕ ਲੇਵੇ ਥਣ ਹਰ ਪਾਸੇ ਨੰਬਰ ਚੁੱਕਣ ਲਈ ਕੱਟੀ ਹੈ।
ਲਓ ਜੀ, ਲਓ ਜੀ, ਮੁੱਲ 1.5 ਲੱਖ ਆ ਤੇ 2000 ਰੁਪਈਆ ਤੁਹਾਨੂੰ ਖੁੱਲੀ ਛੋਟ ਹੋ ਜੂਗੀ।
ਜਮਾ ਫੇਰ ਦੋਲੇ ਕੱਟੀ ਨਾਲ ਦਿੱਤੇ।
ਤੇ ਖੋਲ ਕੇ ਤੋਰਦੇ ਤੇ ਬਾਕੀ ਡਾਕਟਰ ਹੁਣੀ ਵੀ ਆ ਗਏ ਨੇ ਤੇ ਲਿਫਾਫਾ ਪਾ ਲਿਆ ਡਾਕਟਰ ਨਾਲ, ਚੈੱਕ ਕਰਨੀ ਆਪਾਂ ਝੋਟੀ।
ਡਾਕਟਰ ਸਾਹਿਬ ਵੀ ਆ ਗਏ, ਚੈੱਕ ਕਰਾਉਂਦੇ ਆ। ਹਾਂਜੀ
ਹੋਰ ਡਾਕਟਰ ਠੀਕ ਠਾਕ ਨਾ? ਚਲੋ ਕਿਰਪਾ ਕਿਰਪਾ ਚਾਹੀਦੀ ਹੈ। ਤੇ ਇੱਕ ਵਾਰੀ ਖੋਲ ਕੇ ਵਿਖਾ ਦੇ ਝੋਟੀ ਮੇਰਾ ਵੀਰ। ਤੇ ਬਾਕੀ ਕੱਟਾ ਮਗਰ ਆ ਗਿਆ, ਕੱਟਾ ਵੀ ਜਿਹੜਾ ਕਿ ਐ ਬਿਲਕੁਲ ਜੈਡ ਬਲੈਕ ਆ।
ਝੋਟੀ ਖੋਲ ਕੇ ਤੋਰ ਦੇ, ਲੰਮੀ ਤੋਰ ਦੇ ਮਰਾਵੇ ਦੀ ਝੋਟੀ।
ਮੈਂ ਲੰਮੀ ਤੋੜ ਕੇ ਵਿਖਾ ਲਾ, ਇਹ ਨਸਲ ਵੇਖੋ ਪਿੱਛੋਂ ਲੰਮੀ ਜੁੱਤੀ ਉਹ ਤਾਂ
ਤੇ ਜਿਹੜੇ ਲਓ ਜੀ, ਟੌਪ ਕਲਾਸ, ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਆ। 3 ਫੁੱਟ ਚੌੜੀ ਜਿਹਨੂੰ ਕਹਿੰਦੇ ਨੇ ਝੋਟੀ, ਨਹੀਂ ਜੰਮਦੀਆਂ ਘਰ ਘਰ ਝੋਟੀਆਂ ਜੀ। ਬਾਕੀ ਇਹ ਆ ਵੀ ਤੁਹਾਨੂੰ ਫੇਰ ਇੱਕ ਵਾਰੀ ਦੁਬਾਰਾ ਕਹਿ ਦਿੰਦੇ ਵੀ ਤਸੱਲੀ ਕਰੋ, ਚਾਰ ਚਾਰ ਟਾਈਮ, ਪੰਜ ਪੰਜ ਟਾਈਮ।
ਮੈਂ ਨਾ ਹੀਰਾ ਵੇਖੋ ਲਾਗੇ ਖੜਿਆ ਵੀ ਇਹ ਨਹੀਂ ਹੈਗੀ ਥੋੜੀ ਜੀ ਆ ਕੋਈ ਫੁੱਲ ਸਾਈਜ਼, ਇਹ ਭਾਅ ਨਹੀਂ ਮਿਲਣੇ ਕੱਟੀਆਂ ਦੇ।
ਲਓ ਜੀ, ਪੂਰੀ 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 ਫੁੱਲ ਸਾਈਜ਼, ਘਮਾਰੇ ਘਮਾਰੇ ਘਮਾਰੇ। ਲਓ ਜੀ, ਤੇ ਬਾਕੀ ਜਿਹੜਾ ਮੁੱਲ ਦੱਸਤਾ ਵਾ 1.5 ਲੱਖ ਰੁਪਈਆ ਤੇ ਇਹ।
ਇਹ ਸਕੈਨ ਕਰਕੇ ਖੜੇ ਕੋਈ, ਜੇ ਪੰਜਾਬ ਦੀ ਹੋਊਗੀ ਮੈਂ ਫ੍ਰੀ ਦੇ ਦਿਆਂਗੇ।
ਲਓ ਜੀ, ਲਓ ਜੀ, ਸਕੈਨ
ਸਕੈਨ ਕਰਕੇ ਖੜੇ, ਜੇ ਪੰਜਾਬ ਦੀ ਮੈਂ ਹੋਏ ਤਾਂ ਮੈਂ ਫ੍ਰੀ ਦੇ ਦਿਆਂਗੇ।
ਇਹ ਭੋਲੇ ਕੇ ਫਾਰਮ ਜਿਹੜਾ ਸਕੈਨ ਹੀ ਵੱਜਦਾ, ਜਿਹਨੂੰ ਸਕੈਨ ਕਹਿੰਦੇ ਆ।
ਮੈਂ ਸਕੈਨਰ ਕਹਿੰਦੇ, ਸਕੈਨਰ ਕਰਕੇ ਚੀਜ਼ ਲੈਣੀ ਉਹ ਆ ਚੀਜ਼ਾਂ ਇੱਥੇ।
ਹਾਂਜੀ, ਸਹੀ ਗੱਲ। ਲਓ ਜੀ, ਇੱਕ ਵਾਰੀ ਫੇਰ ਤੁਹਾਨੂੰ ਚਾਰ ਚਫੇਰਾ ਦਿਖਾ ਦਿੰਦੇ, ਬਿਲਕੁਲ ਬਰੀਕੀਆਂ ਕੋਈ ਜੱਜਮੈਂਟ ਕਰ ਸਕਦਾ, ਬਿਲਕੁਲ ਕਾਜੀ ਵਰਗੀ, ਨਿੰਬੂ ਵਰਗੀ।
ਮੈਂ ਤੇ ਕੱਟੀ ਨੂੰ ਟਾਈਮ ਹੀ ਕੁਛ ਨਹੀਂ ਆ, ਜਦੋਂ ਟਾਈਮ ਟਾਈਮ ਹੋ ਗਿਆ ਨਾ ਝੋਟੀ ਸਾਰੀ ਬਾਹਰ ਆ ਜੂਗੀ ਜਿੰਨੀ ਹੈਗੀ ਤਰਨਾ ਇਹ ਹੋਈ ਇਹ ਚਵਾਈ 4x4 4x ਇਹ ਬਸ ਜਾਣੀ ਆ, ਬਸ ਵੇਖਾਂ ਬਾਬੇ ਮਿਹਰ ਕਿਰਪਾ ਨਾਲ ਜਿਹੜਾ ਲੈ ਗਿਆ ਯਾਦ ਹੀ ਕਰੂਗਾ, ਉਹ ਕਰ ਦਾਂਗੇ ਮਾਂ।
ਲਓ ਜੀ, ਜਦੋਂ ਮੈਂ ਸ਼ਾਮਾਂ ਨੂੰ ਜਿਹੜਾ ਤੁਰਨਾ ਵੀ ਔਖਾ ਹੋ ਜੂ ਝੋਟੀ ਕੋਲ। ਤੇ ਬਾਕੀ ਜਿਹੜਾ ਆਰਡਰ ਆ, ਲਓ ਜੀ, 4x4 ਬਟ 2000 ਰੁਪਈਆ ਮਾਨਤਾਨ ਕਰ ਦਿਓ। ਲਓ ਜੀ, ਖੁੱਲਾ ਮਾਨ ਹੋ ਜਾਏਗਾ। ਅੱਗੇ ਵੈੜ ਤੋਕੜ ਵਿਖਾ ਦਈਏ।
ਆ ਜਾਓ ਤੋਕੜ ਗੱਬਣ ਤੇ ਆ ਜਾਓ ਪਹਿਲਾਂ।
ਲਓ ਜੀ, ਤੋਕੜ ਕਮਰ।
ਤੋਕੜ ਗੱਬਣ ਪਹਿਲਾਂ ਝੋਟੀ ਜਾ ਕੇ ਵੇਖੋ।
ਹਾਂਜੀ ਹਾਂਜੀ ਹਾਂਜੀ
ਅਸੀਂ ਆਪਣੀ ਗੱਲ ਕਰਦੇ ਆਂ, ਅਸੀਂ ਜਿੰਨੇ ਵੀ ਵੀਰ ਭਰਾ ਨੇ ਚੀਜ਼ ਲੈਣੀ ਆ ਨਾ, ਜਿੱਦਾਂ ਮੰਨੇ ਕਿ ਬੇਸ਼ੱਕ ਹਮੇਸ਼ਾ ਹੀ ਆਪਾਂ ਪੈਸੇ ਲਾ ਦਿੰਦੇ ਆ, ਵਿਸ਼ਵਾਸ ਨਹੀਂ ਅੱਜ ਕੱਲ ਮੰਨਿਆ ਕਿ ਨਾ ਵੀ ਚੀਜ਼ ਨੂੰ ਜਾਂ ਇੱਥੇ ਲਿਆ ਕੇ ਡਾਕਟਰ ਬੇਸ਼ੱਕ ਚੈੱਕ ਕਰ ਲਓ, ਕਰਾਓ ਆਪਣਾ ਡਾਕਟਰ ਲਿਆ ਕੇ, ਜੇ ਨਹੀਂ ਤੇ ਜਿੱਦਾਂ ਆਪਾਂ ਵਾ ਹੁਣ ਸਾਹਮਣੇ ਤੁਹਾਡੇ ਕੋਲ ਪਸ਼ੂ ਦਾ ਵਿਖਾਉਣਾ ਜੋ ਕੁਛ।
ਹਾਂਜੀ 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 ਹਾਂਜੀ
ਸਾਨੂੰ ਘਰ ਵਾਲਿਆਂ ਕਹਿ ਕੇ 5 ਮਹੀਨੇ ਗੱਭਣ ਦਿੱਤੀ ਆ, 5 ਕਿਲੋ ਦਿੱਤਾ ਦੁੱਧ, ਚਲੋ 5 ਦਾ 4.5 ਹੋ ਜਾਊਗਾ, 5.5 ਵੀ ਹੋ ਜਾਊਗਾ, ਜੋ ਕਲੀਅਰ ਹੋਊਗੀ ਸਾਹਮਣੇ ਹੀ ਗੱਲ ਤੁਹਾਨੂੰ ਦੱਸਾਂਗੇ।
ਹਾਂਜੀ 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 ਹਾਂਜੀ। ਡਾਕਟਰ ਸਾਹਿਬ ਨਹੀਂ ਆਏ, ਆਪਾਂ ਚੈੱਕ ਕਰਾ ਦੇਣਾ ਜੋ ਕਲੀਅਰ।
ਡਾਕਟਰ ਸਾਹਿਬ ਆਏ ਨੇ, ਪਹਿਲਾਂ ਮੈਂ ਇਹਨੂੰ ਖੋਲ ਕੇ ਤੋੜ ਤੋਂ ਫਿਰ ਚੈੱਕ ਕਰਾਉਂਦੇ ਆ।
ਲਓ ਜੀ, ਖੋਲ ਕੇ ਆਪਾਂ ਤੋਰਦੇ ਨੇ।
ਹਾਂਜੀ,
ਬਾਕੀ ਸਿੰਗ ਦੀ ਕੁਆਲਿਟੀ ਦੇਖੋ, ਰੁਪਈਆ ਮਹੀਨਾ ਕਿਦਾ।
ਇਹ ਝੋਟੀ ਪਹਿਲੇ ਸੂਏ ਆਪਣੇ ਕੋਲ ਗਈ ਹੋਈ ਆ ਤੇ ਗਾੜੀ ਗੱਭਣ ਆ, ਤੇ ਹੁਣ 5 ਕਿਲੋ ਦੁੱਧ 5 ਮਹੀਨੇ ਦੀ ਗੱਭਣ ਜੇ, ਦੂਜੇ ਸੂਣਾ ਜੇ।
ਅੱਛਾ ਜੀ, ਅੱਛਾ ਜੀ, ਐਤਕਾਂ ਦੂਜੇ ਸੂਣਾ ਇਹਨੇ। ਲਓ ਜੀ, ਕੁਆਲਿਟੀ ਦੇਖੋ ਤੁਸੀਂ, ਚੈੱਕ ਕਰੋ। ਥਣ ਆ ਗਿਆ ਜੀ, ਵੇਖੋ ਜੀ, ਨੋਕ ਵਾਲਾ ਥਣ ਆ ਗਿਆ, ਅੰਚਲ ਨੋਕ ਵਾਲਾ ਆ ਗਿਆ।
ਨੋਕ ਵਾਲਾ ਅੰਚਲ
ਸਿੰਘ ਵਿਖਾ ਲਓ ਕੱਟੀਆਂ ਨੂੰ,
ਲੰਮੀ ਤੋਰ ਤੇ ਥੋੜੀ ਜਿਹੀ ਬੱਗੀ ਅੱਜ।
ਸਿੰਘ ਦੇ ਵਿਖਾ ਲਓ ਕੱਟੀ ਦੇ।
ਲਓ ਜੀ, ਬਾਕੀ ਪਿੱਠ ਪੁੜੇ ਦੀ ਬਹੁਤ ਚੰਗੀ ਆ ਤੇ ਪਹਿਲਾ ਸੂਆ ਸੂਈ ਹੋਈ ਆ ਤੇ ਐਤਕਾਂ ਦੂਜੇ ਸੂਏ ਸੂਣਾ ਵਾ।
ਇਹ ਹਾਂਸੀ ਦੀ ਝੋਟੀ ਆ, ਹਾਂਸੀ ਦੀ।
ਪੰਜ ਹਾਂਸੀ ਦੀ।
ਹਾਂ,
ਲਓ ਜੀ, ਟੌਪ ਕਲਾਸ। ਤੇ ਬਾਕੀ ਚੈੱਕ ਪਾਸ ਜਿਹੜੀ ਆਪਾਂ ਤੁਹਾਡੇ ਸਾਹਮਣੇ ਤਸੱਲੀ ਕਰਾਉਣ ਲੱਗੇ ਆ।
ਤਸੱਲੀਆਂ ਕਰਾ ਕਰਾ ਕੇ।
ਮੈਂ ਨਾ ਬਾਕੀ ਤਸੱਲੀ ਪੂਰੀ 6 ਟਾਈਮ ਤੇ 7।
7 6 7।
ਇਹ ਝੋਟੀ ਨਾ ਚੈਂਪੀਅਨ ਆਪਣੇ ਕੋਲੋਂ ਗਈ ਪਹਿਲਾ ਸੂਆ, ਠੀਕ ਹੈ ਜੀ।
ਹਾਂਜੀ,
ਗੱਲ ਆਪਣੇ ਕੋਲ ਝੋਟੀ ਗਈ ਆ, ਉਹ ਮਹੀਂ ਵਿੱਚ ਕੱਲ ਦੇਖਦਾ ਅੱਜ ਸਵੇਰੇ ਮੱਝ ਲੈ ਗਏ ਫੇਰ ਆਪਣੇ ਕੋਲ ਮੱਝ ਲੈ ਗਏ।
ਮੱਝ ਲੈ ਗਏ ਨੇ।
ਚੰਗੀ ਬੜੀ ਆ, ਦੁੱਧ 5 ਕਿਲੋ ਮੰਨ ਕੇ ਸਿੰਘ ਚੈਂਪੀਅਨ ਲੱਗਾ, ਸਾਰੀ ਚੰਗੀ ਆ ਜਿੰਨੀ ਹੈਗੀ ਵਧੀਆ ਨਸਲ ਵੇਲਾ, ਜੈਡ ਬਲੈਕ ਵੀ ਕਾਲੀ ਆ।
ਤੇ ਦੇਣੀ ਕਿੰਨੇ ਦੀ ਇਸ ਜੀ?
ਜਿਹਦਾ ਨਾ ਮੁੱਲ ਬਿਲਕੁਲ ਜਾਇਜ਼ ਹੀ ਕਰਨਾ ਜੀ,
ਬਿਲਕੁਲ ਐਵੇਂ ਇਦਾਂ ਹੀ ਕਹਿੰਦਾ ਵੀ ਫੋਨ ਤੇ ਕੜਾਚੀ ਹੋ ਜਾਏ ਕੰਮ।
ਮੁੱਲ ਫੇਰ ਹੀ ਕਰੀਏ, ਮੈਂ ਨਾ ਵਿੱਚੇ ਪਹਿਲਾਂ ਚੈੱਕ ਕਰਾ ਲਈਏ, ਤਸੱਲੀ ਕਰਾ ਲਈਏ, ਫਿਰ ਪਤਾ ਲੱਗ ਜੂ ਸਾਨੂੰ ਵੀ ਕੀ ਹੈਗਾ ਕੀ ਨਹੀਂ।
ਲਓ ਜੀ, ਆਓ ਡਾਕਟਰ ਸਾਹਿਬ ਜੀ। ਲਓ ਜੀ, ਡਾਕਟਰ ਸਾਹਿਬ ਪਹੁੰਚ ਚੁੱਕੇ ਆ, ਆਓ ਜੀ।
ਡਾਕਟਰ ਸਾਹਿਬ ਆਓ ਜੀ, ਆਓ ਜੀ।
ਲਓ ਜੀ, ਤੁਹਾਡੇ ਸਾਹਮਣੇ ਜਿਹੜਾ ਸ਼ੀਸ਼ਾ ਵਾ। ਬਾਕੀ ਇਹ ਆ ਵੀ ਡਾਕਟਰ ਆਪਣੇ ਸਰਕਾਰੀ ਡਾਕਟਰ ਨੇ, bholeke ਪਿੰਡ ਦੇ ਵਿੱਚ ਇਹਨਾਂ ਦੀ ਡਿਊਟੀ ਆ ਤੇ ਚੈੱਕ ਤੁਹਾਡੇ ਸਾਹਮਣੇ ਕਰਾ ਦੇ ਲੱਗੇ ਆ ਤੇ ਬਾਕੀ ਜੋ ਹੋਊਗੀ ਸੱਚ ਹੋਊਗੀ। ਤੇ ਮਾੜੀ ਜਿਹੀ ਰੱਸੀ ਪਾ ਲਾ ਮੇਰਾ ਵੀਰ। ਲਓ ਜੀ, ਡਾਕਟਰ ਹੋਣੀ ਲੱਗੇ ਨੇ ਚੈੱਕ ਕਰਨ ਤੇ ਬਾਕੀ ਇਹ ਵੀ ਜੋ ਹੀ ਆ।
ਤਸੱਲੀ ਕਰਾਏ ਦਾ ਵੀਰ ਜੀ ਵਾਧਾ ਹੋ ਜਾਂਦਾ ਵਾ, ਸਾਹਮਣੇ ਕੱਟੀ ਕਰਾਤੀ ਆ, ਬਾਰ-ਬਾਰ ਕਰਾਉਣ ਦੀ ਲੋੜ ਹੀ ਨਹੀਂ ਪੈਂਦੀ ਜੀ।
ਲਓ ਜੀ, 5 ਮਹੀਨਿਆਂ ਦੀ ਚੈੱਕ ਪਾਸ। ਠੀਕ ਹੈ ਡਾਕਟਰ ਸਾਹਿਬ, ਸੂਣ ਵਾਲੀ ਆ ਨਾ? ਟੀਕਾ ਲਾ ਲਓ ਠੰਡਾ ਇਹਨੂੰ। ਲਓ ਜੀ ਸਾਹਮਣੇ।
ਟੀਕਾ ਲਾ ਲਓ। ਬਾਕੀ ਵੀਰ ਜੀ ਅਸੀਂ ਪਹਿਲੇ ਵਿੱਚ ਬੇਨਤੀ ਕਰਦੇ ਆ ਕੋ 10 12 ਦਿਨਾਂ ਦਾ ਅੱਗਾ ਪਿੱਛਾ ਹੋ ਜਾਂਦਾ, 15 ਦਿਨਾਂ ਦਾ ਵੀ ਹੋ ਜਾਂਦਾ ਕੋ।
ਹਾਂਜੀ। ਹਾਂਜੀ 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 ਹਾਂਜੀ
ਹਾਂਜੀ, ਮੈਂ ਕੋਈ ਚੀਜ਼ ਨੂੰ ਹੱਥ ਪਾਇਆ ਨਹੀਂ ਪਤਾ ਲੱਗ ਸਕਦਾ, ਠੀਕ ਨਹੀਂ ਗੱਲ?
ਹਾਂਜੀ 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 ਹਾਂਜੀ।
ਬਾਕੀ ਗੱਬਣ ਗਰੰਟੀ ਨਾ ਹੋਊਗੀ।
ਗੰਮਾ ਚੌਂ ਤੋਂ ਪਲੱਸ ਹੀ ਮਤਲਬ ਹਨਾ,
ਜਿੰਨੇ ਵੇਖੋ ਜੀ ਸਾਹਮਣੇ ਸ਼ੱਕ ਕਰਦਾ, ਜਿੰਨੇ ਕਿ ਸਾਡਾ ਸੌਦਾ ਆਏ ਆਪਣੀ ਤਸੱਲੀ ਕਰਨੀ, ਆਪਣੀ ਫਿਰ ਤਸੱਲੀ ਕਰ ਸਕਦਾ। ਅਸੀਂ ਵਿੱਚ ਕਰਾ ਵੀ ਦਿੱਤੀ ਆ, ਫਿਰ ਵੀ ਤੁਹਾਨੂੰ ਤਸੱਲੀ ਕਰਾ ਸਕਦਾ ਆਪਣੀ।
ਤਸੱਲੀ ਕਰ ਸਕਦਾ। ਲਿਆਓ ਟੀਕਾ ਹੈਗਾ ਵਾ, ਟੀਕਾ ਹੈਗਾ ਆ, ਲਿਆਓ ਲਿਆਓ ਟੀਕਾ ਨਾਲ ਨਾਲ।
ਟੀਕਾ ਲਾ ਦਿੰਦੇ, ਟੀਕਾ ਲਾ ਦਿੰਦੇ ਆ।
ਤੇ ਬਾਕੀ ਸਰਪੰਚ ਜੀ, ਆਪਾਂ ਮੁੱਲ ਉਹ ਕਰੀਏ ਵੀ ਜਿਹੜੀ ਆਪਾਂ ਬਸ ਦੇ ਦੇਣੀ ਆ।
ਬਾਕੀ ਚੰਗੀ ਜਿਹੜਾ ਮੁੱਲ ਵੀ ਨਹੀਂ ਹੁਣ ਜ਼ਿਆਦਾ ਕਰਨਾ ਕਿ ਮੁੱਲ ਹੁਣ ਵੀ ਜਾਇਜ਼ ਹੀ ਕਰਾਂਗੇ।
ਹਾਂਜੀ ਹਾਂਜੀ।
ਮੁੱਲ ਇਹਦਾ ਲਾ ਲਓ ਤੁਸੀਂ, ਮੁੱਲ ਕਰਦੇ ਇਹਦਾ 80,000 ਰੁਪਈਆ, 80,000 ਰੁਪਈਆ ਤਾਂ 5000 ਛੋੜ ਕਰ ਦਾਂਗੇ, 75 ਦੀ ਕਰ ਦਾਂਗੇ ਮਾਨਤਾ।
80,000 ਦੇਣੀ ਕਿੰਨੇ ਦੀ ਆ? ਲਓ ਜੀ, 75 ਦੀ। ਹੋਰ ਹੋ ਜੂ ਮਾਨਤਾ ਨਾ।
ਝੋਟੀ ਬੜੀ ਚੰਗੀ ਆ, ਗੱਬਣ ਵੇਲੋਂ ਗਰੰਟੀ ਆ, 4-5 ਦੁੱਧ ਮਗਰ ਅੰਚਲ ਅੰਚਲ ਬੜੇ ਚੰਗੇ, ਪਹਿਲਾ ਸੂਆ ਜੀ।
ਲਓ ਜੀ, ਚੈੱਕ ਪਾਸ ਆ ਗਈ 75,000 ਦੀ ਤੇ ਮਾਣ ਤਾਣ ਇਹਨਾਂ ਦਾ ਹੋਰ ਹੋ ਜਾਊਗਾ ਜਿਹੜਾ ਕੋਈ ਤਸੱਲੀ।
ਤਸੱਲੀ ਫੁੱਲ ਕਰਾਤੀ ਵਿੱਚ ਵੀ ਤੁਹਾਡੀ ਆਪਣੀ ਫੇਰ ਕਰ ਲੈ ਬਣ ਕੇ।
ਤੇ ਬਾਕੀ ਟੀਕਾ ਤੁਹਾਡੇ ਸਾਹਮਣੇ ਠੰਡਾ ਲਵਾ ਦੇ ਲੱਗੇ ਆ।
ਤੇ ਸਿੰਗ ਕੁਆਲਿਟੀ ਵੇਖ ਲਓ ਤੇ ਅੰਚਲ ਵਿਖਾ ਦੇ ਪਿੱਛੋਂ ਨਹੀਂ ਹੋਣ ਦੇ ਵਾਲਿਆ।
ਤੇ ਲਓ ਜੀ,
ਤੇ ਚੋਣ ਚੋਣੀ ਭੂਰ ਵਰਗੀ ਪੋਲੀ ਆ,
ਤੇ ਬਾਕੀ ਚਵਾ ਕਿਵੇਂ ਆ ਸਰਪੰਚ ਜੀ?
ਜਵਾਬ ਹੱਥ ਹੀ ਲਾਉਣ ਦੀ ਲੋੜ ਹੈ ਨਾ ਵਰਗੀ ਕਾਲੀ। ਵੇਖੋ ਵੇਖੋ,
ਲਓ ਜੀ, ਲਓ ਜੀ, ਲਓ ਜੀ, ਬਿਲਕੁਲ ਅਡਰ ਉਡਰ ਦੀ ਕੁਆਲਿਟੀ ਬਿਲਕੁਲ ਓਕੇ ਜਿਹਨੂੰ ਕਹਿੰਦੇ ਨੇ।
ਮੈਂ ਨਾ ਇਹ ਕੱਟੀ ਜਦੋਂ ਗਈ ਸੀ ਨਾ ਆਪਣੇ ਕੋਲੋਂ, ਉਦੋਂ ਬੜਾ ਝੋਟੀ ਦਾ ਆਰਡਰ ਹੈਗਾ ਸੀ ਨਾ, ਹੁਣ ਤੇ ਝੋਟੀ ਦਾ ਤੋਕੜ ਹੋ ਗਈ ਹੈ ਨਾ, ਤੇ ਬੜੀ ਚੰਗੀ ਨਾਸ ਜਤਨ ਕੁਆਲਿਟੀ ਵਾਲੀ ਹੈ।
ਹਾਂਜੀ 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 ਹਾਂਜੀ। ਕੁਆਲਿਟੀ ਵਾਲੀ ਜੀ, ਕੁਆਲਿਟੀ ਜਿਹਨੂੰ ਕੁਆਲਿਟੀ ਕਹਿੰਦੇ ਨੇ।
ਤੇ ਇਹ ਜਿਹੜਾ ਲੈ ਗਿਆ ਨਾ ਤੇ ਯਾਦ ਹੀ ਕਰੂਗਾ, ਗਰਮੀ ਸਾਰੀ ਨੇ ਦੁੱਧ ਵੀ ਪਿਆਉਣਾ ਤੇ ਗਾੜੀ ਫੇਰ ਆਸ ਆ, ਆਸ ਨਾ ਜੀਆ ਜਾਂਦਾ, ਉਹ ਵੀ ਆਸ ਨਾ ਜੀਆ ਜਾਂਦਾ, ਆਸ ਹੈਗੀ ਫੇਰ ਇਹਦੀ ਗਾੜੀ।
ਹਾਂਜੀ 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 ਹਾਂਜੀ। ਸਹੀ ਗੱਲ ਹੈ। ਲਓ ਜੀ, ਆ ਲਓ ਜੀ, ਟੀਕਾ ਲਾਤਾ ਡਾਕਟਰ ਸਾਹਿਬ ਉਹਨਾਂ ਨੇ।
ਆਹ ਟੀਕਾ ਲੱਗ ਗਿਆ ਸਾਹਮਣੇ ਤੁਹਾਡੇ, ਕੋਈ ਕਰ ਕੁਛ ਨਹੀਂ ਕਰਨ ਦੀ ਲੋੜ, ਜਿਹਨੂੰ ਪੱਠੇ ਪਾਏ ਦੁੱਧ ਚੋਏ ਆਰਾਮ ਨਾਲ ਜੀ।
ਤੇ ਬਾਕੀ ਇਹ ਵੀ ਹਾਂਜੀ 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 ਹਾਂਜੀ।
ਹਾਂਜੀ ਹਾਂਜੀ,
ਤੇ ਬਾਕੀ ਆਪਣੇ ਡਾਕਟਰ ਸਾਹਿਬ ਹੁਣੀ ਬਿਲਕੁਲ ਐਂ ਜੋ ਵੀ ਆ ਕਲੀਅਰ। ਤੇ ਡਾਕਟਰ ਨੂੰ ਚਾਹ ਪਿਆ ਹੋਣਾ।
ਚਾਹ ਪਿਆ ਡਾਕਟਰ ਨੂੰ ਲਿਆ
ਤੇ ਬਾਕੀ ਆਪਾਂ ਕਰਦੇ ਹਾਂ ਗੱਲ।
ਤੇ ਹੋਰ ਮਾਨਤਾਨ ਕਰਦਾ ਜਿਹੜਾ ਲੈ ਗਿਆ ਯਾਦ ਹੀ ਕਰੂਗਾ।
ਮੈਂ ਤਾਂ ਇੱਕ 70 ਦੀ ਜਾਣ ਦੋ ਅੱਜ।
ਕੱਟੀ 70 ਦੀ ਦੇ ਦਾਂਗੇ, ਜਾਓ ਜਿਹੜਾ ਤੁਸੀਂ ਹਰਿਆਣੇ ਜਾਣਾ ਜਾਓ, ਆਫਰ ਹੀ ਦੇਤੀ ਜਾਓ, 70 ਦੀ ਦੇਤੀ ਆ,
ਲਓ ਜੀ, ਆਫਰ ਹੀ ਦੇਤੀ 70 ਦੀ ਝੋਟੀ। ਹੁਣ ਇਹ ਵੀ ਵੀਰ ਭਰਾ ਜਿਹਨੇ ਫੋਨ ਕਰਨਾ ਨਾ, ਸਿਰਫ 500 ਛੋਟ ਵਾਲਾ ਹੀ ਕਰੇ।
500 ਛੋੜ ਦਾ ਅਗਲਾ, ਇਹ ਆਫਰ ਹੀ ਹੈ, ਜਿਹੜਾ ਲੈ ਗਿਆ ਯਾਦ ਹੀ ਕਰੂਗਾ।
ਹਾਂ, ਆਫਰ ਆਫਰ। ਤੇ ਹੁਣ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਉਣੀ ਆ ਨਾ, ਤੇ ਵੈੜ ਲਓ ਜੀ, ਲਓ ਜੀ, ਲਓ ਜੀ, ਲਓ ਜੀ ਸਰਪੰਚ ਜੀ, ਲਓ ਜੀ।
ਇਹ ਆਪਣੀ ਸਿੰਗ ਵਿਖਾ ਲਓ ਕੱਟੀ ਨੂੰ ਕਿਹੜਾ ਲੱਗਾ ਭੈਣ ਜੀ, ਸਿੰਘ ਬੜਾ ਚੰਗਾ, ਮੈਂ ਸਿੰਘ ਦੀ ਫੋਟੋ ਵਿਖਾ ਲਓ ਜਰਾ।
ਸਿੰਘ ਦਿਖਾ, ਹਾਂਸੀ ਦੀ ਕੱਟੀ ਆ।
ਹਾਂ,
ਇਹ ਕੱਟੀ ਅਗਲੇ ਸੂਏ ਤਿਆਰ ਕਰਕੇ ਸਾਨੂੰ ਭਾਵੇਂ 1.25 ਲੱਖ ਦੀ, 1.25 ਲੱਖ 30 ਦੀ ਫੇਰ ਦੇ ਦੇ, ਇੱਕ 30 ਦੀ ਫੇਰ ਆ।
ਇੱਕ ਤੀਹ ਦੀ। ਠੀਕ ਹੈ ਬਾਕੀ ਤਸੱਲੀ ਪੂਰੀ।
ਆ ਓਕੇ ਓਕੇ, ਪੂਰੀਆਂ ਕਰਾ ਦਈਦੀਆਂ ਤਸੱਲੀਆਂ ਤੇ।
ਐਦਾਂ ਕਰਾ ਕੇ ਤਸੱਲੀਆਂ ਇੱਦਾਂ
ਐਦਾਂ ਇੱਕੋ ਹੀ ਫਾਰਮ ਹੈ ਆਪਣੇ ਇੱਥੇ ਪਿੰਡ bholeke, Sarpanch farm, ਜਿੱਥੇ ਤਸੱਲੀਆਂ ਹੁੰਦੀਆਂ ਨੇ। ਤੇ ਬਾਕੀ ਤੇ ਤੁਹਾਨੂੰ ਪਤਾ ਹੀ ਆ ਫਿਰ।
ਆ ਕਰੋ ਕਰੋ ਆ ਵੱਛੀ ਦੇ ਦਰਸ਼ਨ ਕਰੋ।
ਲਓ ਜੀ, ਵੱਛੀ ਖੋਲ ਕੇ ਪਹਿਲਾਂ ਤੋਰ, ਬਾਕੀ ਗੱਲਾਂ ਫੇਰ ਕਰਦੇ ਆਂ। ਲਓ ਜੀ, ਟੌਪ ਕਲਾਸ 20 ਕਿਲੋ ਵਾਲੀ ਬ੍ਰਾਂਡ।
ਮੈਂ ਨਾ ਬ੍ਰਾਂਡ ਆ ਇੱਕ ਵੱਛੀ, ਚੀਜ਼ ਵੇਖੋ, ਚੀਜ਼ ਵੇਖੋ ਵੱਛੀ।
ਬਾਕੀ ਜਿਹੜੀਆਂ ਚੀਜ਼ਾਂ ਆਪਾਂ ਤੁਹਾਨੂੰ ਵਿਖਾ ਦੇਣੀਆਂ ਵੱਛੀ ਦੀਆਂ, ਮਿਲਕ ਪੁਆਇੰਟ ਤੁਹਾਨੂੰ ਦਿਖਾ ਦੇਣੀ ਹੈ ਵੱਛੀ ਦੀ, ਤੇ ਗੁਲਾਬੀ ਥਣ ਲੱਗਾ ਵਾ। ਲਓ ਜੀ, ਇੱਧਰ ਨੂੰ ਘੁਮਾ ਅੱਜ, ਲੰਮੀ ਤੋਰ ਥੋੜੀ ਜਿਹੀ ਅੱਜ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ। ਤੇ ਬਾਕੀ ਮਿਲਕ ਪੁਆਇੰਟ ਤੇ ਬਾਕੀ ਨਾੜਾਂ ਨੂੜਾਂ ਅਡਰ ਤੇ ਬਹੁਤ ਆ, 20 ਕਿਲੋ ਵਾਲੀ। ਐਤਕਾਂ ਦੂਜਾ ਸੂਆ, ਛਿੱਗੀ ਛੇ ਦੰਦ ਮੂੰਹ। ਲਓ ਜੀ, ਘੁਮਾ ਲਓ ਜੀ, ਲੈ ਜਾਓ ਜੀ ਵੱਛੀ। ਵੱਛੀ ਟੌਪ ਕਲਾਸ ਆ ਤੇ ਬਾਕੀ ਇਹ ਤੁਹਾਨੂੰ ਬੰਨ੍ਹ ਕੇ ਤੁਹਾਨੂੰ ਵਿਖਾ ਦਿੰਦੇ ਮਿਲਕ ਪੁਆਇੰਟ ਤੇ ਨਾੜਾਂ ਨੂੜਾਂ ਅਡਰ ਦਿਖਾ ਦਿੰਦੇ ਆ। ਤੇ ਬਾਕੀ ਸੀਲ ਠੰਡੀ, ਤੇ ਬਾਕੀ ਇਹ ਵੀ ਹੈ ਗੱਭਣ ਆ। ਤੇ
ਜਿਹੜਾ ਫਾਰਮ ਤੇ ਆ ਗਿਆ ਨਾ ਚੀਜ਼ਾਂ, ਹਰ ਚੀਜ਼ ਤੁਹਾਨੂੰ ਮਿਲਿਆ ਕਰੂ ਇੱਥੇ, ਤੁਹਾਨੂੰ ਕੋਈ ਆਉਣ ਦੇ ਇਹ ਨਹੀਂ ਵੀ ਪਰੇਸ਼ਾਨੀ ਹੋਊਗੀ।
ਲਓ ਜੀ, ਮਿਲਕ ਪੁਆਇੰਟ ਵੀ ਕੋਈ ਚੈੱਕ ਕਰ ਸਕਦਾ।
ਤੋਕੜ ਵੀ ਮਿਲੂਗੀ, ਮੀਣੀ ਬੂਰੀ ਵੱਛੀ ਮਈ ਸਾਰਾ ਕੁਝ ਮਿਲੂ।
ਤੇ ਬਾਕੀ ਇਹ ਆ ਵੀ ਗੁਲਾਬੀ ਥਣ ਤੇ ਨਾੜਾਂ ਨੂੜਾਂ ਅਡਰ ਦੇ ਬਹੁਤ ਆ ਤੇ ਸੀਲ ਠੰਡੀ ਜਿਹਨੂੰ ਕਹਿੰਦੇ ਨੇ। ਤੇ ਬਾਕੀ ਟੌਪ ਕਲਾਸ। ਲਓ ਜੀ, ਚੈੱਕ ਕਰਕੇ ਤਸੱਲੀ ਕਰਕੇ ਕੋਈ ਖੜ ਸਕਦਾ ਵਾ। ਤੇ ਬਾਕੀ ਇਹ ਆ ਵੀ ਗੱਭਣ ਦੀ ਗਰੰਟੀ ਹੋਊਗੀ ਫੁੱਲ, ਥਣ ਬਾਅਦ ਘਾਟ ਭੂਰ ਛੁੱਟਾ।
ਇਹਦੇ ਨਾਲ ਮਿਲਕ ਪੈਪ ਵੇਖੋ ਕਿੱਥੋਂ ਆਉਣ ਡਈ ਆ, ਦੋ ਦਾ ਪੈਪ ਆਉਣ ਡਿਆ ਤੇ ਥਣ ਬੜਾ ਚੰਗਾ ਲੱਗਾ।
ਲਓ ਜੀ, ਦੋ ਦਾ ਪੈਪ। ਲਓ ਜੀ, ਵੇਖੋ ਜੀ। ਹਾਂਜੀ
Sarpanch farm ਤੇ ਤੁਹਾਨੂੰ ਵੱਛੀ ਮਿਲਣੀ ਆ, 20 ਕਿਲੋ ਵਾਲੀ ਲੈਣੀ ਆ, 25 ਕਿਲੋ ਵਾਲੀ, 50 ਕਿਲੋ ਵਾਲੀ, ਹਰ ਚੀਜ਼ ਦੀ ਡਿਮਾਂਡ ਤੇ ਮਿਲੂਗੀ।
ਹਾਂਜੀ ਹਾਂਜੀ।
ਮੱਝ ਜਿਹੜੀ ਆ ਤੁਹਾਨੂੰ 12 ਕਿਲੋ ਤੋਂ ਲੈ ਕੇ ਤੇ 18-19 ਕਿਲੋ ਤੱਕ ਮਿਲੂਗੀ।
ਤੇ 20 ਤੇ ਭਾ
20 ਕਿਲੋ ਦੇ ਵਿੱਚ ਹੀ ਟਾਮੀ ਟਾਮੀ ਮੈਂ ਚਲੋ ਤੇ 18 ਹੀ 18 ਤੇ ਰਹਿਣਾ, 12 ਤੋਂ ਲੈ ਕੇ 18 ਤੇ ਰਵਾਂ, 18 ਕਿਲੋ ਤੱਕ ਤੁਹਾਨੂੰ ਮੈਂ ਆਪਣੇ ਫਾਰਮ ਤੇ ਮਿਲ ਜੂਗੀ।
ਤੇ ਭਾ ਤੇ ਭਾ ਕਿੰਨਾ ਕਿੰਨਾ ਮਿਲੂਗਾ?
ਭਾਅ ਜਿਹੜਾ ਤੁਹਾਨੂੰ ਜਿਹੜੀ ਮੰਨ ਕੇ ਚਲੋ 1.25 ਲੱਖ ਤੋਂ ਲੈ ਕੇ ਤੇ 2.20 30 ਤੱਕ ਆਰਾਮ ਨਾਲ ਮੈਂ ਮਿਲ ਜੂਗੀ।
ਮੈਂ ਤਾਂ ਨਹੀਂ ਜਾਣ ਦੀ ਲੋੜ,
ਤਾਂ ਨਹੀਂ ਜਾਂਦੇ 2.5 ਆ ਕੇਸ ਨਹੀਂ ਹੋਊਗਾ, 2.5 ਤੋਂ ਅੰਦਰ ਅੰਦਰ ਸਾਰਾ ਮਾਲ ਆਪਣਾ ਮਿਲ ਜੂਗਾ।
ਮਿਲ ਜੂਗਾ।
ਜਿੱਦਾਂ ਦੀ ਮਰਜ਼ੀ ਮਹੀਂ ਲੈ ਲਓ, ਜਿੱਦਾਂ ਦੀ ਚਾਹੀਦੀ ਚੀਜ਼ ਉਦਾਂ ਦੀ ਮਿਲ ਜੂ,
ਜਿੱਦਾਂ ਦੀ ਜਿਹੜੀ ਚੁਆਇਸ ਉੱਦਾਂ ਦੀ ਮਿਲ ਜੂਗੀ।
ਜਿੱਦਾਂ ਦੀ ਜਗ੍ਹਾ ਹਰ ਚੀਜ਼ ਇੱਥੇ ਮਿਲ ਅਵੇਲੇਬਲ ਹੁੰਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਵੱਛੀ ਬੜੀ ਚੰਗੀ ਆ, ਬ੍ਰਾਂਡ ਆ, ਮੂੰਹ ਛੇ ਦੰਦ ਦਾ, ਕੁਆਲਿਟੀ ਵੇਖ ਲਓ, ਨਸਲ ਵੇਖ ਲਓ, ਜੇ ਵੱਛੀ ਨੂੰ ਸੂਣ ਦਾ ਕੋਈ ਪਤਾ ਨਹੀਂ ਆ।
ਲਓ ਜੀ,
ਤੇ ਵੱਛੀ ਜਿਹੜੀ ਆ ਆਰਾਮ ਨਾਲ ਜਿਹੜੀ ਆ ਚੰਗੇ ਮਿਲਕ ਵੈਨ ਦੀ, ਚੰਗੇ ਦੁੱਧ ਦੀ ਵੱਛੀ ਆ।
ਬਾਕੀ ਸੀਮਨ ਸਾਮਨ ਦਾ ਪੁੱਛਿਆ ਬਰੇ ਕਿਹੜਾ ਲੱਗਾ?
ਇਹ ਨਹੀਂ ਆਪਾਂ ਵੇਖੋ ਸੀਮਨ ਸੀਮਨ ਦਾ ਇਹ ਸਭ ਐਵੇਂ ਕਹਿਣ ਦੀਆਂ ਗੱਲਾਂ, ਮੈਂ ਇਹਨੂੰ ਕਹਿ ਫਲਾਣੇ ਸੈਕਸ ਸੀਮਨ ਦੀ ਫਲਾਣੇ ਦੀ ਆ, ਉਹ ਮਾਲਕਾਂ ਨੇ ਲਵਾਇਆ, ਵੇਖੋ ਅਸੀਂ ਤਾਂ ਖਰੀਦ ਕੇ ਲੈਣਤੀ ਆ।
ਹਾਂਜੀ, ਹਾਂ, ਖਰੀਦ ਕੇ ਲੈਂਦੇ।
ਉਹ ਇੱਕ ਕਹਿਣ ਦੀਆਂ ਗੱਲਾਂ ਹੁੰਦੀਆਂ, ਠੀਕ ਨਹੀਂ?
ਹਾਂ ਹਾਂ,
ਇਹ ਜਿਹੜੀ ਕੰਪਨੀ ਦੀ ਚੀਜ਼ ਆ ਜਾਂ ਮਾਰਕਾ ਲੱਗਾ ਵਾ, ਕੋਈ ਮੱਝ ਹੋ ਗਈ ਵੀ ਜੀ, ਕੋਈ ਉਹ ਕਿਸੇ 100 ਦੇ ਵਿੱਚੋਂ ਇੱਕ ਅੱਧੀ ਦੇ ਸੀਮਨ ਦਾ ਜਾਂ ਰਿਜ਼ਲਟ ਦਾ ਪਤਾ ਨਹੀਂ, ਆਮ ਲੋਕਾਂ ਨੂੰ ਪਤਾ।
ਮਾਰਕ ਵਾਲਾ ਇਹ ਮੰਨਣ ਵਾਲੀ ਆ।
ਆਮ ਲੋਕੀ ਕਾਹਲੀ ਕਰਦੇ ਛੇਤੀ ਡਾਕਟਰ ਟੀਕਾ ਲਾਏ ਤੇ ਸਾਡੀ ਮਹੀਂ ਦਾ ਕੰਮ ਨਿਬੜੇ।
ਹਾਂਜੀ ਹਾਂਜੀ,
ਕੌਣ ਟੀਕਾ ਪਾਉਣ ਡਿਆ, ਕੌਣ ਵੇਖਣ ਡਿਆ, ਕੌਣ ਨਹੀਂ, ਇਹ ਸਭ ਕਹਿਣ ਦੀਆਂ ਗੱਲਾਂ ਜੇ।
ਮੰਨਣ ਵਾਲੀ ਗੱਲ।
ਤੇ ਬਾਕੀ ਜਿਹੜਾ ਲੈ ਲਈ ਯਾਦ ਕਰੋ, ਵੱਛੀ ਦਾ ਮੁੱਲ ਹੈਗਾ ਜੇ 70,000 ਰੁਪਈਆ ਤੇ ਮਾਣ ਤਾਂ 3000 ਰੁਪਈਆ ਕਰ ਦਾਂਗੇ,
ਤੇ ਮਾਨਤਾ। ਲਓ ਜੀ, ਤਿੰਨ ਘੱਟ 70 ਦੀ, 67,000 ਦੀ।
ਤਿੰਨ ਘੱਟ 67,000 ਦੀ ਵੱਛੀ ਜਿਹੜਾ ਲੈ ਗਿਆ ਯਾਦ ਹੀ ਕਰੂਗਾ।
ਬਸ 67 ਵਾਲਾ ਫੋਨ ਹੀ ਕਰੇ, 500 ਛੋੜ।
ਮੈਂ ਨਾ ਚੀਜ਼ ਵੇਖੋ, ਬ੍ਰਾਂਡ ਲੰਬਾਈ ਲੰਬਾਈ ਵੇਖੋ, ਜੇ ਵੱਛੀ ਨੂੰ ਸੂਣ ਦਾ ਕੋਈ ਪਤਾ ਨਹੀਂ ਹੈਗਾ ਵੱਛੀ ਨੂੰ,
ਲਓ ਜੀ, ਕੋਈ ਪਤਾ ਨਹੀਂ। ਬਾਕੀ ਇਹ ਵੀ ਟੌਪ ਕਲਾਸ ਜਿਹਨੂੰ ਕਹਿੰਦੇ ਗੁਲਾਬੀ ਥਣ, ਤੇ ਬਾਕੀ ਇਹ ਬਰੀਡ ਦੇ।
ਗੁਲਾਬੀ ਥਣ। ਬਾਕੀ ਉਹ ਵੀ ਮੈਂ ਵਿਖਾ ਦਿਆਂ ਜੇ ਹੌਲੇ ਭਾ ਦੇ ਕੰਨਾਂ ਵੀ ਪਾ ਦੇ ਵਿੱਚ ਯਾਰ।
ਅੱਛਾ ਜੀ, ਹੋਰ ਹੈਗੀ ਹੈ ਜੀ?
ਹਾਂ ਹੋਰ ਹੈਗੀ ਆ।
ਲਿਆਓ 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 ਜੀ ਬੱਗੀ ਜੀ, ਲਿਆਓ ਮਿੰਟੋ ਮਿੰਟ। ਬਾਕੀ ਇਹ ਵੀ ਟੌਪ ਕਲਾਸ ਵੱਛੀ ਜਿਹਨੂੰ ਕਹਿੰਦੇ, ਭਾ ਨਿੱਕਾ ਜਿਹਾ ਬਾਈ ਜੀ ਹੁਣੀਆਂ ਦੇ ਆ ਤੇ ਟੌਪ ਕਲਾਸ।
ਪਹਿਲਾ ਸੂਆ ਵੀ ਕੱਟੀ ਦੇ, ਕਰ ਲਓ ਦਰਸ਼ਨ, ਕੀ ਲੇਵਾ ਲੇਵਾ ਲੱਗਾ, ਕੀ ਇਹਨੂੰ ਐ ਕੱਟੀ।
ਲਓ ਜੀ, ਹਾਂਜੀ ਹਾਂਜੀ।
ਸਿੰਘ ਵਿਖਾ ਕੱਟੀ ਦਾ, ਸਿੰਘ ਵਿਖਾ, ਚੰਗੀਆਂ ਸਿੰਘ ਲਗਾ।
ਲਓ ਜੀ, ਸਿੰਗ ਸੁੰਗ ਚੈੱਕ ਕਰ ਸਕਦਾ ਕੋਈ ਆਣ ਕੇ, ਤੇ ਬਾਕੀ ਇਹ ਵੀ ਟੌਪ ਕਲਾਸ ਜਿਹਨੂੰ ਕਹਿੰਦੇ ਨੇ। ਤੇ ਬਾਕੀ ਸਰਪੰਚ ਸੂਈ ਹੈ ਵੀ?
ਇਹ ਤਾਜੀ ਸੂਈ ਆ, ਕੱਟੀ ਜਿਹੜੇ ਮਗਰ 12-13 ਦਿਨਾਂ ਸੂਈ, ਥੋੜੀ ਝੋਟੀ ਭਲਾ ਭਲਾ ਕੀਤੀਆਂ ਅੱਜ। ਥੋੜੀ ਆਈ ਆ ਪੈਣੇ ਜਿਹੜਾ ਗੁੜ ਗੁੜ ਪਾ ਦੀ ਦਾ ਜਾਂ ਮਤਲਬ ਸਫਰ ਚ ਕਰ ਦੀ, ਇੱਧਰਲੇ ਪਾਸੇ ਬਾਈ ਕਹਿ ਦੋ ਜਾਂ ਭਲਾ ਕਹਿ ਦੋ, ਥੋੜੀ ਝੋਟੀ ਨੇ ਕੀਤੀਆਂ ਜੀ।
ਹਾਂਜੀ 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 ਹਾਂਜੀ, ਭਾ ਭਾ ਲਿਆ ਥੋੜੀ ਜਿਹੀ ਸਾਈਡ ਤੇ ਹਨਾ।
ਬਾਕੀ ਹਾਂਜੀ ਭਾਲ ਹੋਈ ਆ ਝੋਟੀ ਨੂੰ। ਹਾਂਜੀ, ਅਗਲੇ ਪਾਸੇ ਭਲਾ ਉਹਦਾ ਲੈ ਮੋੜ ਲੈ ਪਿਓ ਕਲਾ
ਹਾਂਜੀ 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 ਹਾਂਜੀ, ਝੋਟੀ ਟੌਪ ਕਲਾਸ ਆ। ਤੇ ਬਾਕੀ ਇਹ ਆ ਵੀ ਤੁਸੀਂ ਚੈੱਕ ਕਰ ਸਕਦੇ ਜੇ, ਬਾਕੀ ਇਹ ਵੀ ਸਿੰਗ ਸੁੰਗ ਦੀ ਕੁਆਲਿਟੀ ਚੈੱਕ ਕਰ ਲਓ ਤੁਸੀਂ।
ਮੈਂ ਨਾ ਚਾਰ ਦੰਦ ਕੱਟੀ ਆ, ਬੜੀ ਚੰਗੀ ਸਪੈਸ਼ਲ ਨਾਗੀ ਜੀ, ਜੈਡ ਬਲੈਕ ਵਾਲੀ
ਲਓ ਜੀ, ਬੇਲ ਬੂਲ ਦੀ ਬਹੁਤ ਲੰਬੀ ਆ ਤੇ 3 ਫੁੱਟ ਚੌੜੀ।
3 ਫੁੱਟ ਚੌੜੀ।
ਲਓ ਜੀ, ਪਿੱਠ ਪੂਰਾ ਬਹੁਤ ਚੰਗਾ ਝੋਟੀ ਦਾ। ਲੈ ਵੀ ਲੈ ਆ। ਤੇ ਬਾਕੀ ਸਰਪੰਚ ਜੀ ਦੇਣੀ ਕਿੰਨੇ ਦੀ ਹੈ? ਮੁੱਲ ਬਿਲਕੁਲ ਜਾਇਜ਼ ਹੀ ਗੱਲ ਕਰਿਓ, ਬਿਲਕੁਲ ਜਿੰਨੇ ਦੀ ਦੇ ਦੇਣੇ।
ਮੁੱਲ ਜਿਹੜਾ ਮਰਜ਼ੀ ਕਰਾ ਲਓ ਇਹਦਾ ਝੋਟੀ ਦਾ, ਤੇ 1,35,000 ਹੀ ਦੇ ਦਾਂਗੇ, ਛੋੜ ਕਰ ਦਾਂਗੇ ਜਿਹੜਾ ਲੈ ਗਿਆ ਜਿਆਦਾ ਕੋਈ ਸਪੈਸ਼ਲ ਨਾ ਗਈ ਆ। ਦੁੱਧ ਇਹਦੇ ਕੋਈ 11-12 ਕਿਲੋ ਮੰਨਿਆ ਕੋਈ, ਕੱਟੀ ਇਹਦੇ ਮਗਰ
ਹੋਈ ਜੋੜੋ 1000 ਰੁਪਈਆ ਤੇ।
ਕਰ ਦਾਂਗੇ ਛੋੜ ਯਾਰ, ਛੋੜ ਕਰ ਦਾਂਗੇ।
ਲਓ ਜੀ, 1000 ਰੁਪਈਆ ਛੋਟ ਕਰ ਦਿਓ ਇਹਦਾ, 34 ਦੀ ਸਪੈਸ਼ਲ।
ਸਪੈਸ਼ਲ ਨਾ ਸਪੈਸ਼ਲ ਜਮਾ ਵਿਖਾ ਦੋ ਇੱਕ ਵਾਰੀ ਸਾਰੇ ਮਾਲ ਛੋਟਾ ਹੀ ਬਸ ਜਾਣਾ ਹੀ ਆ ਹਰਿਆਣੇ ਨੂੰ, ਆਖਣਾ ਚਲੋ ਵੇਚ ਕੇ ਚੱਲੀਏ।
ਅੱਜ ਛੋਟਾਂ ਹੀ ਖੁੱਲੀਆਂ। ਲਓ ਜੀ, ਹਰਿਆਣੇ ਨੂੰ ਜਾਣਾ। ਤੇ ਬਾਕੀ ਆ ਜਿਹੜੀ ਝੋਟੀ ਤੋਕੜ ਗੱਭਣ ਆ, ਚੈੱਕ ਪਾਸ ਤੁਹਾਨੂੰ ਵਿਖਾਤੀ ਆ ਤੇ ਬਾਕੀ ਤਸੱਲੀ ਅਸੀਂ ਕਰਾਤੀ ਆ, ਤੇ ਤੁਸੀਂ ਵੀ ਚੈੱਕ ਪਾਸ ਕਰਾ ਕੇ ਖੜ ਸਕਦੇ ਜੋ। ਤੇ ਬਾਕੀ ਆ ਸੂਈ ਸਵਾਈ ਝੋਟੀ ਆ ਤੇ ਇੱਕ ਆਪਣੇ ਕੋਲ ਗੱਭਣ ਵੈੜ ਆ। ਤੇ ਠੀਕ ਹੈ ਜੀ, ਇਸ ਨੰਬਰ ਤੇ ਐਡਰੈਸ ਦੱਸ ਦਿਓ ਮਾੜਾ ਜਿਹਾ।
ਠੀਕ ਹੈ ਜੀ, ਨੰਬਰ ਆਪਣਾ ਜੀ 9501658050, ਪਿੰਡ bholeke, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ।
ਹਾਂ, ਹਾਂਜੀ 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 ਹਾਂਜੀ
ਨੇੜੇ ਸ਼ਹਿਰ ਬਟਾਲਾ ਆਪਾਂ ਨੂੰ ਪੈਂਦਾ 20 ਕਿਲੋ, 20-22 ਕਿਲੋਮੀਟਰ। ਫਤਿਹਗੜ੍ਹ ਚੂੜੀਆਂ ਆਪਾਂ ਨੂੰ 6 ਕਿਲੋਮੀਟਰ ਹੈ ਜੀ।
ਹਾਂਜੀ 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 ਹਾਂਜੀ
ਡੇਰਾ ਬਾਬਾ ਨਾਨਕ ਆਪਾਂ ਨੂੰ 7 8 ਕਿਲੋਮੀਟਰ ਪੈਂਦਾ ਜੀ।
ਹਾਂਜੀ
ਤੇ 24 ਘੰਟੇ ਸਰਪੰਚ ਫਾਰਮ ਤੇ ਮਈਆਂ ਰਹਿੰਦੀਆਂ, ਜਦੋਂ ਮਰਜ਼ੀ ਆਓ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਬਾਈ, ਸਹੀ।
ਰੋਜ਼ ਮਾਲ ਨਵਾਂ ਆਉਣ ਡਿਆ ਡੇਲੀ। ਠੀਕ ਆ, ਦੋ ਦੋ ਮੱਝਾਂ ਡੇਲੀ ਆਈ ਜਾਂਦੀਆਂ। ਜਿਹੜਾ ਵੱਡਾ ਲੋਡ ਆ 10-15 ਵਾਲਾ, ਉਹ ਤੁਹਾਨੂੰ ਬੁੱਧਵਾਰ ਨੂੰ ਸ਼ਾਇਦ ਉਹ ਵੀ ਤੁਹਾਨੂੰ ਵੱਡਾ ਲੋਡ ਮਿਲੇਗਾ।
ਹਾਂਜੀ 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 ਹਾਂਜੀ, ਬੁੱਧਵਾਰ, ਮਤਲਬ ਵੀਰਵਾਰ ਨੂੰ ਤੁਸੀਂ ਮਤਲਬ ਵਿਜ਼ਿਟ ਕਰ ਸਕਦਾ ਕੋਈ ਆਣ ਕੇ।
ਸੋਮਵਾਰ ਨੂੰ ਮੇਰੀ ਤਿਆਰੀ ਹੈ ਸ਼ਾਇਦ ਜਾਣ ਦੀ। ਵੀਰਵਾਰ ਤੇ ਅਗਲਾ ਹਫਤਾ ਜਿਹੜਾ ਰੌਣਕਾਂ ਹੀ ਹੋਣਗੀਆਂ।
ਰੌਣਕਾਂ ਹੀ,
ਅਗਲੇ ਹਫਤੇ ਨਹੀਂ ਕਹਿੰਦਾ ਰੌਣਕਾਂ ਮੇਲਾ ਲੱਗੂ, ਐ ਰੌਣਕਾਂ ਹੀ ਬਣਨਗੀਆਂ ਬਸ, ਜਿੱਦਾਂ ਰੌਣਕਾਂ ਲੱਗੀਆਂ ਉਹ ਕੰਮ
ਮੇਲਾ ਹੀ ਲੱਗੂ ਫਿਰ। ਐਤਕਾਂ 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 ਜਿਹੜਾ ਵੀਡੀਓ ਬਣਾਉਣ ਦਾ ਤਰੀਕਾ ਵੀ ਅਲੱਗ ਹੀ ਹੋ ਗਿਆ ਐਤਕਾਂ ਲਾਗੇ।
ਲੱਗ ਹੀ ਹੋਊਗਾ। ਤਾਂ ਹੋਰ ਆਪਣੇ ਕੋਲ ਆ ਰਹੇ ਹਰਿਆਣੇ ਦੇ ਸੱਜਣ ਜਿਹੜੇ ਆਪਣੇ ਟਰਾਲੀ 'ਚ ਵੀਡੀਓ ਬਣਾਉਣ ਜਾਂਦੇ ਨਾ, ਉੱਥੋਂ ਵੀ ਆਪਣੇ ਸੱਜਣ ਆ ਰਹੇ ਵੀਡੀਓ ਬਣਾਉਣ ਵਾਸਤੇ।
ਹਾਂਜੀ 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 ਹਾਂਜੀ, ਲਓ ਜੀ, ਲਓ ਜੀ,
ਸਾਰੇ ਵਿਦ ਪ੍ਰੂਫ ਦਵਾਂਗੇ, ਸਕੈਨ ਕਰਕੇ ਚੀਜ਼ਾਂ ਦਵਾਂਗੇ।
ਲਓ ਜੀ, ਸਕੈਨਰ ਹੀ ਲਾ ਦੇਣਾ ਵੱਡਾ ਜਿਹਾ ਬੂਹੇ ਅੱਗੇ ਵੀ ਸਕੈਨ ਕਰੋ ਆਣ ਕੇ।
ਵੱਡਾ ਸਕੈਨ
ਬਸ ਐਂਟਰੀ ਜਦੋਂ ਅੰਦਰ ਹੋ ਜਾਂਦੀ ਆ, ਮਤਲਬ ਗੱਲ ਕਰੀ ਵੀ ਸਕੈਨਰ ਹੀ ਹੋ ਜਾਊ ਕੰਮ।
ਸਕੈਨ ਹੋ ਗਈ ਬਸ।
ਤੇ ਠੀਕ ਹੈ ਸਰਪੰਚ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਓਕੇ, ਧੰਨਵਾਦ ਜੀ।